ਮੈਂ ਤੁਹਾਡੀ ਆਪਣੀ ਕਮਲ ਹੰਸ RD TV channel ਤੋਂ। ਹਾਂਜੀ, ਅਸੀਂ ਅੱਜ ਪਹੁੰਚੇ ਆ ਮਹਾਨ ਹਸਤੀ ਜਿਨ੍ਹਾਂ ਨੂੰ ਦੇਖਣ ਨੂੰ ਲੋਕੀ ਅਕਸਰ ਤਰਸਦੇ ਰਹਿੰਦੇ ਆ, ਰਣਵੀਰ ਰੈਵੀ ਜੀ। ਇਹ ਡਾਇਰੈਕਟਰ ਨੇ ਬਹੁਤ ਅੱਛੇ ਔਰ ਸਿੰਗਰ ਨੇ, ਰਾਈਟਰ ਨੇ। ਹਾਂਜੀ, ਰਣਵੀਰ ਰੈਵੀ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਡਾ ਆਉਣ ਤੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਕਿਉਂਕਿ ਅੱਜ ਕੀੜੀ ਦੇ ਘਰ ਨਰਾਇਣ ਪਹੁੰਚੇ ਨੇ ਤੇ ਅਕਸਰ ਅਸੀਂ ਲੋਕਾਂ ਨੂੰ ਸੇਧ ਦੇਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ, ਕਰਦੇ ਆਏ ਹਾਂ ਤੇ ਜਿੰਨਾ ਚਿਰ ਜ਼ਿੰਦਗੀ ਰਹੀ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕੁਛ ਹਰ ਪਲ ਨਵਾਂ ਕੁਛ ਦੇਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜੇ ਵੀਡੀਓ ਦੀ ਗੱਲ ਕਰੀਏ ਤਾਂ ਮੇਰੀਆਂ ਅਨੇਕਾਂ ਵੀਡੀਓ ਨੂੰ ਤੁਸੀਂ ਬੇਹੱਦ ਪਿਆਰ ਦਿੱਤਾ ਤੇ ਅੱਜ ਸਭ ਤੋਂ ਪਹਿਲਾਂ ਮੈਂ NTV channel ਵਾਲੇ, RDTV channel ਵਾਲੇ ਤੇ ਮੈਡਮ ਜੀ ਦਾ ਬਹੁਤ ਬਹੁਤ ਨਿੱਘਾ ਜੀ ਆਇਆਂ welcome ਕਹਿਣਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਹੁਣ ਮੈਨੂੰ ਇਹ ਦੱਸੋ ਰਣਵੀਰ ਰੈਵੀ ਜੀ, ਠੀਕ ਹੈ ਜੀ, ਤੁਹਾਡਾ ਤਾਂ ਨਾਮ ਵਰਲਡ ਫੇਮਸ ਹੋ ਚੁੱਕਿਆ ਹੈ, ਬਹੁਤ ਜ਼ਿਆਦਾ ਅਸੀਂ ਤਰਸਦੇ ਤੁਹਾਨੂੰ ਮਿਲਣ ਲਈ। ਅੱਜ ਸਾਨੂੰ ਮੌਕਾ ਮਿਲਿਆ ਤੁਹਾਡੇ ਰੂਬਰੂ ਹੋਣ ਦਾ। ਤੇ ਹੁਣ ਸਾਡੀ ਪਬਲਿਕ ਨੂੰ ਹੁਣ ਆਉਣ ਵਾਲਾ ਕੋਈ ਨਵਾਂ Song ਪੇਸ਼ ਕਰੋਗੇ ਤੁਸੀਂ, ਸਾਡੀ ਝੋਲੀ ਪਾਓਗੇ ਜੀ?
ਜ਼ਰੂਰ ਜੀ, ਜ਼ਰੂਰ। ਪਹਿਲਾਂ ਤੁਸੀਂ, ਮੈਂ ਉਸ ਸਿੰਗਰ ਦਾ ਨਾਮ ਲੈਣਾ ਚਾਹੂੰਗਾ ਜਿਨ੍ਹਾਂ ਦਾ ਮੈਂ ਗਾਣਾ ਡਾਇਰੈਕਟ ਕੀਤਾ ਸੀ, ਬਾਈ ਬਲਜੀਤ ਅੜੈਚਾ, ਜਿਨ੍ਹਾਂ ਨੇ ਗਾਣਾ ਕੰਜਰੀ ਯਾਰ ਦੀ, ਪੀਰਾਂ ਫਕੀਰਾਂ ਸੂਫੀਆਂ ਦਾ ਗਾਣਾ, ਤੇ ਜਿਹਨੂੰ ਕਿ ਫਾਈਨ ਟੋਨ ਕੰਪਨੀ ਵੱਲੋਂ ਰਿਲੀਜ਼ ਕੀਤਾ ਗਿਆ ਤੇ ਡਾਇਰੈਕਟ ਤੁਹਾਡੇ ਦਾਸ ਰਣਵੀਰ ਰੈਵੀ ਵੱਲੋਂ ਕੀਤਾ ਗਿਆ। ਵੀਡੀਓ ਨੂੰ ਤੁਸੀਂ ਬੇਹੱਦ ਬੇਹੱਦ, ਜਿੰਨੀ ਅਸੀਂ ਚਾਹਿਆ ਸੀ ਉਦੋਂ ਵੱਧ ਕੇ ਤੁਸੀਂ ਪਿਆਰ ਬਖਸ਼ਿਆ। ਤੇ ਹੋਰ ਵੀ ਨਵੇਂ ਨਵੇਂ ਗਾਣੇ, ਇੱਕ ਲੇਟੈਸਟ ਗਾਣਾ ਜਿਹੜਾ ਧੀਆਂ ਦੀ ਵਿਲੱਖਣਤਾ ਵਾਲਾ, ਉਹ ਵੀ ਅਸੀਂ ਬਹੁਤ ਜਲਦ ਤੁਹਾਡੇ ਰੂਬਰੂ ਕਰਾਂਗੇ। ਬਾਈ ਬਲਜੀਤ ਨੇ ਗਾਇਆ, ਬਖੂਬੀ ਗਾਇਆ, ਬਖੂਬੀ ਨਿਭਾਇਆ ਤੇ ਉਹਦਾ ਵੀਡੀਓ ਸ਼ੂਟ।
ਲਿਖਿਆ ਵੀ ਬਲਜੀਤ ਅੜੈਚਾ ਜੀ ਨੇ ਹੈ ਗਾਣਾ?
ਹਾਂਜੀ, ਹਾਂਜੀ।
ਸਾਡੀ ਝੋਲੀ ਦੇ ਵਿੱਚ ਬਹੁਤ ਅਨੇਕਾਂ ਗਾਣੇ ਪਾਏ ਆ ਜੀ। ਬਲਜੀਤ। ਤੇ ਅਸੀਂ ਖੁਦ ਐਕਸਾਈਟਡ ਸੀਗੇ, ਸਾਰੀ ਪਬਲਿਕ, ਮੈਨੂੰ ਬਹੁਤ ਸਾਰੇ ਮੈਸੇਜ ਆਏ ਕਿ ਹੁਣ ਕੀ ਪੇਸ਼ ਕਰ ਰਹੇ ਨੇ ਬਲਜੀਤ ਅੜੈਚਾ ਜੀ।
ਐਕਚੁਅਲੀ ਦੇਖੋ ਜੀ, ਇਹ ਚੀਜ਼ ਭਾਵਨਾਵਾਂ ਪਹਿਲਾਂ ਅਸੀਂ, ਕਿਉਂਕਿ ਜਿਹੜਾ ਲਿਖਣਾ ਜਿਹੋ ਜਿਹਾ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਆ, ਉਹਦੇ ਨਾਲੋਂ ਵੀ ਔਖਾ ਜਿਹੜਾ ਗੀਤਕਾਰ ਜਦੋਂ ਗੀਤ ਬਣਾਉਂਦਾ, ਉਹਦੇ ਨਾਲੋਂ ਔਖਾ ਹੈ।
ਸਹੀ ਹੈ ਜੀ।
ਤੇ ਉਹਦੇ ਲਈ ਪਹਿਲਾਂ ਉਹ ਆਪਣੇ ਤਨ ਤੇ ਹਰ ਚੀਜ਼ ਨੂੰ ਹੰਢਾਉਂਦਾ, ਫਿਰ ਉਹਨੂੰ ਇੱਕ ਕਲਮ ਦੇ ਰਾਹੀਂ ਮੋਤੀਆਂ ਵਾਂਗੂ ਪਰੋਂਦਾ।
ਪਰੋਂਦਾ, ਸਹੀ।
ਠੀਕ ਹੈ। ਫਿਰ ਉਸ ਗਾਣੇ ਨੂੰ ਇੱਕ ਗਾਣਾ ਹੀ ਦੱਸ ਦਿੰਦਾ ਕਿ ਮੇਰੇ ਵਿੱਚ ਕੀ ਚਾਹੀਦਾ।
ਸਹੀ ਹੈ ਜੀ।
ਠੀਕ ਹੈ। ਉਸੇ ਤਰ੍ਹਾਂ ਜਦੋਂ ਉਸ ਗਾਣੇ ਨੂੰ ਬਖੂਬੀ ਇੱਕ ਐਕਟਰਾਂ ਵੱਲੋਂ ਐਕਟ ਦੇ ਕੇ ਉਹਦੀ ਵੀਡੀਓ ਫਿਲਮਾਂਕਣ ਕੀਤਾ ਜਾਂਦਾ, ਜਦੋਂ ਵੀਡੀਓ ਫਿਲਮਾਂਕਣ ਹੋ ਕੇ ਗਾਣਾ ਬਣ ਕੇ ਆਉਂਦਾ ਤੇ ਉਹ ਫਿਰ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਤੇ ਜਦੋਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ, ਫਿਰ ਉਹਨੂੰ ਚੱਲਣੋਂ ਕੋਈ ਨਹੀਂ ਰੋਕ ਸਕਦਾ।
ਵੈਰੀ ਗੁੱਡ ਜੀ, ਵੈਰੀ ਗੁੱਡ। ਤੇ ਅੱਜ ਜਿਹੜਾ ਤੁਸੀਂ ਸ਼ਾਇਦ ਕੋਈ ਗੀਤ ਜਿਹੜਾ ਕੀਤਾ ਧੀਆਂ ਨੂੰ ਰਿਲੇਟਡ, ਉਹਦਾ ਪੂਰਾ ਨਾਂ ਦੱਸੋ ਮੈਨੂੰ ਔਰ ਥੋੜੀ ਜਾਣਕਾਰੀ ਦਿਓ ਜੀ।
ਜੀ ਜੀ। ਧੀਆਂ ਦੇ ਰਿਲੇਟਡ, ਕਿਉਂਕਿ ਸਾਡੇ ਸਮਾਜ ਦੇ ਵਿੱਚ ਅਕਸਰ ਧੀਆਂ ਨੂੰ ਬੋਝ ਮੰਨਿਆ ਜਾਂਦਾ, ਕਿਉਂਕਿ ਹੁਣ 21ਵੀਂ ਸਦੀ ਆ ਜਿਹਦੇ ਵਿੱਚ ਧੀਆਂ ਤੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ।
ਹਾਂਜੀ।
ਸਾਡਾ ਸਭ ਤੋਂ ਵੱਡੀ ਗੱਲ ਆ ਕਿ ਸਾਡੇ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ ਤੇ ਇੱਕ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਵਗ ਰਿਹਾ।
ਜੀ।
ਉਸ ਲਈ ਸਾਡੀ ਜਿਹੜੀ ਕਿਸਾਨੀ ਤੇ ਜਵਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ।
ਜ਼ਰੂਰੀ ਹੈ ਜੀ।
ਜਿਸ ਕਰਕੇ ਸਾਨੂੰ ਕੋਈ ਇਦਾਂ ਦੇ ਗਾਣੇ ਜਦੋਂ ਮੈਨੂੰ ਮਿਲਦੇ ਨੇ ਨਾ, ਕੋਈ ਇਦਾਂ ਦੇ ਗਾਣਾ ਡਾਇਰੈਕਟ ਕਰਨ ਦੇ ਲਈ, ਤਾਂ ਮੈਨੂੰ ਕੰਮ ਕਰਕੇ ਬਹੁਤ ਸਵਾਦ ਆਉਂਦਾ ਇਦਾਂ ਦੇ ਗਾਣੇ ਦੇ ਵਿੱਚ, ਕਿਉਂਕਿ ਦੇਖੋ ਆਸ਼ਕੀ ਵਾਲਾ ਹਰ ਕੋਈ ਕਰਦਾ, ਗੈਂਗਸਟਰ ਵਾਲੇ ਗਾਣੇ ਹਰ ਕੋਈ ਕਰਦਾ, ਹਨਾ।
ਜੀ। ਹਾਂਜੀ।
ਇੱਕ ਚੀਜ਼ ਨੂੰ ਵਿਲੱਖਣ ਢੰਗ ਨਾਲ ਲੈ ਕੇ ਤੁਸੀਂ ਮਾਰਕੀਟ ਦੇ ਵਿੱਚ ਜਦੋਂ ਆਉਂਦੇ ਹੋ, ਤੇ ਬਹੁਤ ਹੀ ਵਧੀਆ ਗਾਣਾ ਲਿਖਿਆ ਸਾਡੇ ਬਾਈ ਬਲਜੀਤ ਨੇ ਧੀਆਂ ਬਾਰੇ, ਠੀਕ ਹੈ, ਤੇ ਉਹਨੂੰ ਮਿਊਜ਼ਿਕ ਵੱਧ ਕੀਤਾ ਸਾਡਾ ਵੀਰ ਅਜੇ ਰੰਧਾਵਾ।
ਅੱਛਾ ਜੀ।
ਉਹ ਬਹੁਤ ਮਿਹਨਤੀ ਇਨਸਾਨ ਆ, ਕਿਉਂਕਿ ਸਾਡੀ ਇੱਕ ਟੀਮ ਆ, ਟੀਮ ਦੇਖੋ, ਟੀਮ ਦੇ ਪਰਿਵਾਰ ਦੇ ਅਸੀਂ ਮੈਂਬਰ ਆ। ਜਦੋਂ ਕੋਈ ਚੀਜ਼ ਨੂੰ ਲੈ ਕੇ ਮਾਰਕੀਟ ਦੇ ਵਿੱਚ ਆਉਂਦੇ ਆ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇੱਕ ਪਰਿਵਾਰ, ਇੱਕ ਜਿਹੜੇ ਸਹਿਯੋਗੀਆਂ ਦਾ ਸਾਥ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਗਾਣੇ ਦਾ ਜਿਹੜਾ ਵੀਡੀਓ ਆ, ਜਦੋਂ ਵੀਡੀਓ ਬਣ ਗਿਆ, ਉਹਦਾ ਕੰਪਲੀਟ ਹੋ ਚੁੱਕਿਆ ਵਾ, ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਇੱਕ ਗਾਣੇ ਦਾ ਜਿਹੜਾ ਟਾਈਟਲ ਆ, ਉਹਨੂੰ ਅਸੀਂ ਹਾਲੇ ਸਸਪੈਂਸ ਦੇ ਵਿੱਚ ਰੱਖਾਂਗੇ, ਕਿਉਂਕਿ ਉਹ ਗਾਣੇ ਦਾ ਜਿਹੜਾ ਟਾਈਟਲ ਆ, ਉਹ ਬਹੁਤ ਜਲਦ ਤੋਂ ਜਲਦ ਤੁਹਾਡੇ ਰੂਬਰੂ ਕੀਤਾ ਜਾਊਗਾ। ਤੇ ਬਾਕੀ ਗੱਲ ਰਹੀ ਫਿਊਚਰ ਦੇ ਵਿੱਚ ਗਾਣਿਆਂ ਦੀ।
ਹਾਂਜੀ।
ਫਿਊਚਰ ਦੇ ਵਿੱਚ ਗਾਣੇ, ਰੋਮਾਂਟਿਕ ਗਾਣੇ, ਠੀਕ ਹੈ, ਸਿਮੀ ਸੈਡ ਗਾਣੇ, ਬਹੁਤ ਹੀ ਅੱਛੇ ਅੱਛੇ ਗਾਣੇ ਜਿਹੜੇ ਅੱਛੇ ਅੱਛੇ ਫਨਕਾਰਾਂ ਦੇ, ਤੇ ਮੈਂ ਖੁਦ ਵੀ ਆਪਣੇ ਗਾਣੇ, ਦੋ ਗਾਣੇ ਮੈਂ ਡਾਇਰੈਕਟ ਕਰਕੇ ਤੁਹਾਡੇ ਝੋਲੀ ਪਾਵਾਂਗਾ। ਜਿਵੇਂ ਤੁਸੀਂ ਮੇਰੇ ਪਹਿਲੇ ਗਾਣੇ ਮਹਿਬੂਬ ਨੂੰ ਤੇ ਹਿੱਕ ਦੇ ਜ਼ੋਰ ਨੂੰ, ਅਦਰ ਜਿਹੜੇ ਧਾਰਮਿਕ ਸੌਂਗਾਂ ਨੂੰ ਤੁਸੀਂ ਮਾਣ ਬਖਸ਼ਿਆ ਐਜ਼ ਏ ਸਿੰਗਿੰਗ ਦੇ ਤੌਰ ਤੇ, ਅੱਜ ਮੈਂ ਐਜ਼ ਏ ਡਾਇਰੈਕਟਰ ਦੇ ਤੌਰ ਤੇ ਉਹ ਗਾਣਿਆਂ ਨੂੰ ਦੁਬਾਰਾ ਫਿਰ ਡਾਇਰੈਕਟ ਕਰਕੇ ਤੁਹਾਡੇ ਝੋਲੀ ਪਾਵਾਂਗਾ। ਉਮੀਦ ਕਰਦਾ ਕਿ ਜਿੱਦਾਂ ਤੁਸੀਂ ਮੈਨੂੰ ਤੇ ਮੇਰੇ ਗਾਣਿਆਂ ਨੂੰ ਪਿਆਰ ਬਖਸ਼ਦੇ ਹੋ, ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਬਲਜੀਤ ਨੂੰ ਵੀ ਤੁਸੀਂ ਮਨਾਂ ਨੂੰ ਹੀ ਪਿਆਰ ਬਖਸ਼ੋਗੇ ਤੇ ਉਹਨਾਂ ਦੇ ਗਾਣਿਆਂ ਨੂੰ ਤੁਸੀਂ ਜਿੱਦਾਂ ਪਹਿਲਾਂ ਪਿਆਰ ਬਖਸ਼ਦੇ ਆਏ ਹੋ, ਉਸੇ ਤਰ੍ਹਾਂ ਮਾਣ ਬਖਸ਼ੋਗੇ। ਤੇ ਬਾਕੀ ਮੈਂ ਸਾਰੀ ਟੀਮ ਦਾ ਤਹਿ ਦਿਲੋਂ ਫਿਰ ਸ਼ੁਕਰਗੁਜ਼ਾਰ ਹਾਂ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਆਪਣੇ ਕੁਝ ਪਲ ਇਸ ਦਾਸ ਦੇ ਲਈ ਕੱਢੇ। ਸੋ ਮੈਂ ਕਾਮਨਾ ਕਰਦਾ ਪ੍ਰਮਾਤਮਾ ਨੂੰ ਇਸ ਚੈਨਲ ਨੂੰ ਤੇ ਜਿੰਨੇ ਵੀ ਸਾਡੇ ਸਿੰਗਰ ਭਰਾ, ਜਿੰਨੇ ਵੀ ਸਾਡੇ ਡਾਇਰੈਕਟਰ ਭਰਾ, ਜਾਂ ਜਿਹੜੀਆਂ ਚੰਗੀਆਂ ਸੋਚਾਂ ਰੱਖ ਕੇ ਮਾਰਕੀਟ ਦੇ ਵਿੱਚ ਆਉਂਦੇ ਨੇ, ਪਰਮਾਤਮਾ ਉਹਨਾਂ ਦੀ ਮਿਹਨਤ ਨੂੰ ਫਲ ਲਾਵੇ। ਤੇ ਅੱਗੇ ਲਈ ਅਸੀਂ ਦਿਲੋਂ ਦੁਆ ਕਰਦੇ ਹਾਂ ਕਿ ਸਾਰੇ ਜਿੰਨੇ ਵੀ ਚੰਗੀ ਸੇਧ ਵਾਲੇ ਗਾਣੇ ਨੇ ਜਾਂ ਸਿੰਗਰ ਨੇ, ਜਿਹੜੇ ਕਿ ਇਸ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਹੋਏ ਨੇ ਤੇ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਨੇ ਤੇ ਪੰਜਾਬੀ ਸੱਭਿਆਚਾਰ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੂੰ ਲੋਕਾਂ ਦੇ ਅੱਗੇ ਲੈ ਕੇ ਆਉਂਦੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਇਹੀ ਆਸ ਕਰਦੇ ਹਾਂ, ਇਹੀ ਦੁਆ ਕਰਦੇ ਹਾਂ ਕਿ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਤੇ ਸਾਡਾ ਪੰਜਾਬ ਜਿਹੜਾ ਕਿ ਸੋਨੇ ਦੀ ਚਿੜੀ ਆ, ਜਿਹਨੂੰ ਕਿ ਆਲੇ ਦੁਆਲੇ ਜੋਕਾਂ ਚੁੰਬੜੀਆਂ ਹੋਈਆਂ ਨੇ, ਤੇ ਅਸੀਂ ਇਹੀ ਮਾਣ ਕਰਦੇ ਹਾਂ ਕਿ ਇਹਨੂੰ ਜਿਹੜੀ ਲੱਗੀ ਨਜ਼ਰ ਆ, ਉਹ ਅਸੀਂ ਮਿਰਚਾਂ ਵਾਰ ਕੇ ਉਤਾਰੀਏ ਤੇ ਪੰਜਾਬ ਨੂੰ ਸੋਨੇ ਦੀ ਚਿੜੀ ਸੀ ਤੇ ਸੋਨੇ ਦੀ ਚਿੜੀ ਵਰਗਾ ਬਣਾਈਏ। ਤੇ ਸਾਰਿਆਂ ਅੱਗੇ ਇਹੀ ਦੁਆ ਵਾ ਕਿ ਪੰਜਾਬ ਦੀਆਂ ਕੁਰੀਤੀਆਂ ਨੂੰ ਜੋ ਆਪਣੇ ਵੀਡੀਓ ਰਾਹੀਂ, ਜੋ ਕਲਮ ਰਾਹੀਂ, ਜੋ ਇੱਦਾਂ ਦੀ ਲਿਖਣੀ ਵੀ ਆ ਜਿਹੜੀ ਕਿ ਮੀਡੀਆ ਦੇ ਸਾਹਮਣੇ ਨਹੀਂ ਆਉਂਦੀ, ਕਿਉਂਕਿ ਉਹਦੇ ਵਿੱਚ ਕਿਸੇ ਸੈਂਸਰ ਬੋਰਡ ਵੱਲੋਂ ਜਾਂ ਕਿਸੇ ਵੱਲੋਂ ਉਹਨੂੰ ਰੋਕਿਆ ਜਾਂਦਾ, ਤੇ ਉਹਦੀਆਂ ਕੁਰੀਤੀਆਂ ਜਿਹੜੀਆਂ ਉਹ ਤਾਂ ਹੀ ਦੂਰ ਹੋ ਸਕਦੀਆਂ ਨੇ। ਸਰਕਾਰਾਂ ਅਸੀਂ ਚੁਣਨੀਆਂ ਨੇ, ਅਸੀਂ ਨੁਮਾਇੰਦੇ ਚੁਣਨੇ ਨੇ, ਅਸੀਂ ਆਪਣੀ ਸੋਚ ਚੰਗੀ ਰੱਖਾਂਗੇ ਤਾਂ ਸਾਡਾ ਪੰਜਾਬ ਸੋਨੇ ਦੀ ਚਿੜੀ ਵਰਗਾ ਰਹੂਗਾ।
ਰਣਵੀਰ ਰੈਵੀ ਜੀ, ਬਹੁਤ ਤੁਹਾਡਾ ਧੰਨਵਾਦ RDTV channel ਨੂੰ ਇੰਨੀ ਚੰਗੀ ਜਾਣਕਾਰੀ ਦੇਣ ਲਈ। ਕੋਟੀ ਕੋਟੀ ਧੰਨਵਾਦ ਜੀ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਬਹੁਤ ਬਹੁਤ।
ਤੇ ਅਸੀਂ ਅਰਦਾਸ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ, ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਤੇ ਇੱਕ ਨਵੀਂ ਅਪਡੇਟ ਦੇ ਨਾਲ ਤੁਹਾਡੇ ਫੇਰ ਰੂਬਰੂ ਹੋਵਾਂਗੇ। ਤੇ ਕਿਉਂਕਿ ਚੱਲਦੇ ਪਾਣੀ ਤੇ ਚੱਲਦੀ ਜ਼ਿੰਦਗੀ ਚੱਲਦੀ ਹੀ ਰਹਿਣੀ ਚਾਹੀਦੀ ਹੈ, ਤੇ ਹਰ ਦਿਨ ਕੁਛ ਨਵਾਂ ਲੈ ਕੇ ਆਓ ਤੇ ਕੁਛ ਨਵਾਂ ਸਿੱਖੋ। ਇਹ ਜ਼ਿੰਦਗੀ ਹੈ ਜਿਹੜੀ, ਬੰਦਾ ਕਹਿੰਦੇ ਜਦੋਂ ਸੰਪੂਰਨ ਕਦੋਂ ਹੁੰਦਾ? ਜਦੋਂ ਉਹ ਪੂਰਾ ਹੋ ਜਾਂਦਾ, ਨਹੀਂ ਅਧੂਰਾ ਰਹਿੰਦਾ। ਇਸ ਕਰਕੇ ਜਿੰਨੀ ਤੁਸੀਂ ਜ਼ਿੰਦਗੀ ਦੇ ਵਿੱਚ ਚੰਗਿਆਈਆਂ ਨੂੰ ਖਿੱਚ ਸਕਦੇ ਹੋ, ਆਪਣੇ ਅੰਦਰ ਸਮੋਵੋ, ਕਿਉਂਕਿ ਸਮੁੰਦਰ ਆ, ਸਮੁੰਦਰ ਦੇ ਵਿੱਚੋਂ ਇੱਕ ਬੂੰਦ ਜੇ ਕਿਸੇ ਨੂੰ ਦਿੰਦੇ ਆ ਤਾਂ ਉਹ ਜੇ ਤੁਹਾਡੇ ਅੰਦਰ ਕੋਈ ਨੇਕੀ ਦਾ ਪਲ ਕਿਸੇ ਦੇ ਕੋਲ ਬੂੰਦ ਦੇ ਤੌਰ ਤੇ ਚਲੇ ਗਿਆ ਤਾਂ ਉਹ ਤੋਂ ਵੱਡੀ ਸਫਲਤਾ ਹੈ ਤੇ ਉਹ ਤੋਂ ਵੱਡਾ ਜ਼ਿੰਦਗੀ ਦਾ ਮਕਸਦ ਹੋਰ ਕੋਈ ਹੋ ਹੀ ਨਹੀਂ ਸਕਦਾ। ਤੋ ਮੈਂ ਫਿਰ ਨਿਊਜ਼ ਚੈਨਲ ਦਾ ਤੇ ਮੈਡਮ ਤੁਹਾਡਾ ਦਿਲੋਂ ਧੰਨਵਾਦ ਕਰਦਾ ਜੀ।
ਸ਼ੁਕਰੀਆ ਜੀ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਧੰਨਵਾਦ ਜੀ।
Thank you.